ਆਪਾਂ ਇੱਕ ਨਾ ਗੁਰੂ ਦਾ ਰੂਪ ਬਿਆਨ ਕੀਤਾ ਸੀ ਵੀ ਗੁਰੂ ਦਾਤਾ ਵਾ। ਹਾਲਾਂਕਿ ਗੁਰੂ ਦੇ ਬੜੇ ਰੂਪ ਹੁੰਦੇ ਆ। ਗੁਰੂ ਦਾਤਾ ਵੀ ਹੁੰਦਾ, ਗੁਰੂ ਸੂਰਮਾ ਵੀ ਹੁੰਦਾ, ਗੁਰੂ ਲਿਖਾਰੀ ਵੀ ਹੁੰਦਾ ਹੈ, ਗੁਰੂ ਪਰਉਪਕਾਰੀ ਵੀ ਹੁੰਦਾ ਹੈ। ਇਉਂ ਕਹਿ ਲਓ ਵੀ ਜਿਹਦੇ ਵਿੱਚ ਸਾਰੇ ਹੀ ਗੁਣ ਹੋਣ, ਜਿਹੜਾ ਸਰਬ ਗੁਣ ਸੰਪੰਨ ਹੋਵੇ, ਉਹਨੂੰ ਗੁਰੂ ਕਹਿੰਦੇ ਆ। ਗੁਰਦਾਤਾ, ਆਪਾਂ ਜਿਹੜਾ ਇੱਕੋ ਰੂਪ ਬਿਆਨ ਕੀਤਾ ਸੀ ਵੀ ਗੁਰੂ ਦਾਤਾ ਵਾ। ਗੁਰੂ ਦਾਤਾ ਨਹੀਂ ਹੈ, ਗੁਰੂ ਸਭ ਕੁਛ ਹੀ ਐ ਕਹਿ ਲਓ। ਅੱਜ ਆਪਾਂ ਅਗਲੀ ਗੱਲ ਕਰਨੀ, ਅਗਲਾ ਗੁਰੂ ਦਾ ਰੂਪ ਕਿਹੜਾ ਹੁੰਦਾ ਹੈ। ਮਹਾਰਾਜ ਕਹਿੰਦੇ ਗੁਰਦਾਤਾ ਗੁਰ ਹਿਵੇ ਕਰ। ਹਿਵੇ ਕਹਿੰਦੇ ਨੇ ਬਰਫ਼ ਨੂੰ, ਜਿਹਨੂੰ ਆਪਾਂ ਕਹਿੰਦੇ ਨਾ ਹੇਮਕੁੰਟ। ਤੇ ਹੇਮਕੁੰਟ ਦਾ ਮਤਲਬ ਹੀ ਹੇਮ ਕਹੀਏ ਬਰਫ਼, ਕੁੰਟ ਕਹੀਏ ਸਰੋਵਰ। ਤੇ ਮਹਾਰਾਜ ਕਹਿੰਦੇ ਜਿਹੜਾ ਜਿਹੜਾ ਗੁਰੂ ਹੁੰਦਾ ਹੈ ਨਾ, ਉਹ ਇੰਨਾ ਕੁ ਠੰਡਾ ਹੁੰਦਾ ਵਾ ਕਿ ਉਹਨੂੰ ਕੋਈ ਤਪਾ ਨਹੀਂ ਸਕਦਾ। ਆਪਾਂ ਤੇ ਛੋਟੀ ਛੋਟੀ ਗੱਲ ਪਿੱਛੇ ਹੀ ਤਪ ਜਾਂਦੇ ਹਾਂ। ਜਿਹੜਾ ਅੱਜ ਦਰਬਾਰ ਸਾਹਿਬ ਤੋਂ ਵਾਕ ਆਇਆ ਸੀ, ਉਹਦੇ ਚ ਮਹਾਰਾਜ ਕਿਹਾ ਰੋਸ ਨਾ ਕੀਜੇ। ਇਹ ਅੱਜ ਜਿਹੜਾ ਵਾਕ ਸੀ ਉਹ ਹੈਗਾ ਸੀ ਉੱਥੋਂ ਦਾ ਦੱਖਣੀ ਓਂਕਾਰ ਦਾ। ਤੇ ਮਹਾਰਾਜ ਨੇ ਉਹ ਪਾਂਡੇ ਨੂੰ ਕਿਹਾ ਸੀ ਵੀ ਰੋਸ ਨਾ ਕੀਜੇ, ਵੀ ਗੁੱਸ ਗੁੱਸਾ ਨਹੀਂ ਕਰਨਾ ਚਾਹੀਦਾ। ਤੇ ਉਹ ਕਹਿੰਦਾ ਮਹਾਰਾਜ ਗੁੱਸਾ ਤੇ ਥਾਂ ਥਾਂ ਤੇ ਆ ਰਿਹਾ, ਪਲ ਪਲ ਤੇ ਗੁੱਸਾ ਆ ਰਿਹਾ, ਛੋਟੀ ਛੋਟੀ ਗੱਲ ਪਿੱਛੇ ਗੁੱਸਾ ਆ ਰਿਹਾ ਹੈ, ਰੋਸ ਆ ਰਿਹਾ ਹੈ ਕਿ ਮੈਨੂੰ ਇਹ ਚੀਜ਼ ਮਿਲਣੀ ਚਾਹੀਦੀ ਸੀ, ਨਹੀਂ ਮਿਲੀ, ਮੈਂ ਇੱਦਾਂ ਦਾ ਹੋਣਾ ਚਾਹੀਦਾ ਸਾਂ, ਮੈਂ ਨਹੀਂ ਹੋ ਸਕਿਆ, ਮੇਰਾ ਕਿਸੇ ਨੇ ਕੋਈ ਹਿੱਸਾ ਮਾਰ ਲਿਆ ਵਾ, ਤਾਂ ਵੀ ਗੁੱਸਾ ਆ ਜਾਂਦਾ। ਜਦੋਂ ਗੁੱਸਾ ਆਉਂਦਾ ਭਰਾ ਭਰਾ ਦਾ ਕਤਲ ਕਰ ਦਿੰਦਾ। ਉਹ ਕਹਿਣ ਲੱਗਾ, ਪੰਡਤ ਕਹਿਣ ਲੱਗਾ, ਮਹਾਰਾਜ ਗੁੱਸਾ ਤੇ ਆਉਂਦਾ ਹੀ ਆਉਂਦਾ। ਕਹਿਣ ਲੱਗੇ ਗੁੱਸੇ ਨੂੰ ਰੋਕਣ ਵਾਸਤੇ ਇੱਕ ਦਵਾਈ ਹੈਗੀ ਆ। ਇਹ ਉਹ ਕੀ? ਮੰਦ ਰੋਸ ਨਾ ਕੀਜੇ ਅੰਮ੍ਰਿਤ ਪੀਜੇ।
ਇਹ ਜ਼ਹਿਰ ਵਾ ਤੇ ਜ਼ਹਿਰ ਨੂੰ ਖਤਮ ਕਰਨ ਵਾਸਤੇ ਅੰਮ੍ਰਿਤ ਦੀ ਲੋੜ ਪੈਣੀ ਆ। ਜਿਹੜਾ ਕ੍ਰੋਧ ਵਾ ਨਾ, ਜਿਹੜਾ ਗੁੱਸਾ ਵਾ, ਇਹ ਜ਼ਹਿਰ ਵਾ। ਇਹ ਜ਼ਹਿਰ ਤਾਂ ਮੁੱਕਦੀ ਆ ਜੇ ਅੰਮ੍ਰਿਤ ਪੀਵੇ ਬੰਦਾ। ਜਿੱਦਾਂ ਉਹ ਸਿੱਧਾਂ ਨੇ ਸਵਾਲ ਨਹੀਂ ਕੀਤਾ, ਸਿੱਧਾਂ ਨੂੰ ਆਖਿਆ ਗੁਰੂ ਨਾਨਕ ਸਾਹਿਬ ਜੀ ਨੇ ਸੁਮੇਰ ਪਰਬਤ ਤੇ ਵੀ ਥੱਲੇ ਜਾਓ ਤੇ ਦੁਨੀਆ ਦਾ ਭਲਾ ਕਰੋ, ਦੁਨੀਆ ਨੂੰ ਗਿਆਨ ਦਿਓ, ਦੁਨੀਆ ਦਾ ਤਾਂ ਬੇੜਾ ਗਰਕ ਹੋ ਗਿਆ। ਅੱਜ ਅਸੀਂ ਕਹਿੰਦੇ ਜੀ ਕਲਯੁੱਗ ਆ ਗਿਆ, ਕਲਯੁੱਗ ਆ ਗਿਆ। ਇਹ ਤੇ ਪੰਜ ਸੌ ਸਾਲ ਪਹਿਲਾਂ ਹੀ ਬਾਬਾ ਜੀ ਨੇ ਕਹਿ ਦਿੱਤਾ ਸੀ, ਆ ਆਖ ਗੁਣਾ ਕਲ ਆਈਏ। ਚਲੋ ਇਹ ਆ ਵੀ ਹੁਣ ਕਲਯੁੱਗ ਦਾ ਰੂਪ ਜਿਹੜਾ ਭਿਆਨਕ ਬਣ ਗਿਆ, ਕਲਯੁੱਗ ਉਦੋਂ ਵੀ ਸੀ। ਉਹ ਜਦੋਂ ਸਿੱਧਾਂ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ ਵੀ ਜਾ ਕੇ ਥੱਲੇ ਜਾਓ ਤੇ ਦੁਨੀਆ ਨੂੰ ਗਿਆਨ ਦਿਓ, ਤੇ ਸਿੱਧ ਪਤਾ ਕੀ ਕਹਿੰਦੇ? ਓਏ ਬਾਬਾ ਜੀ ਉਹ ਤੇ ਤਪੇ ਪਏ ਨੇ, ਸੜੇ ਪਏ ਨੇ, ਭੁੱਜੇ ਹੀ ਆ। ਕਈਆਂ ਨੂੰ ਵੇਖੀਦਾ, ਕਈ ਕਥਾ ਕਰਦੇ ਵੀ ਐਂ ਸੜੇ ਜਿਹੇ ਚਿਹਰੇ ਰੱਖ ਕੇ ਬੈਠੇ ਹੁੰਦੇ ਆ, ਸੜੇ ਭੁਜੀਆ। ਭੁਜੀਆ ਦਾ ਮਤਲਬ ਜਿਹੜਾ ਭੁੱਜ ਜਾਵੇ। ਤੇ ਕ੍ਰੋਧ ਅਗਨੀ ਆ ਤੇ ਇਹ ਭੁੰਨ ਦਿੰਦੀ ਸਾਰਿਆਂ ਨੂੰ ਹੀ। ਜਿਹੜੇ ਪੰਜ ਵਿਕਾਰ ਨੇ ਨਾ, ਹੈ ਤੇ ਪੰਜੇ ਹੀ ਭਿਆਨਕ ਹੀ ਨੇ। ਪੰਜੇ ਜਦੋਂ ਆਪਣਾ ਰੂਪ ਦਿਖਾਉਂਦੇ ਪਤਾ ਹੀ ਜੋ ਹੋ ਜਾਂਦਾ। ਪਰ ਕ੍ਰੋਧ ਜਦੋਂ ਦਿਖਾਉਂਦਾ ਨਾ, ਹੇ ਕ੍ਰੋਧੰ ਕਲ ਮੂਲ ਕਦੰਚ ਕਰਨ ਕਰਨਾ ਨਾ ਉਪਜਤੇ। ਦੁਨੀਆ ਦੇ ਜਿੰਨੇ ਵੀ ਝਗੜੇ ਹੋਏ ਆ, ਪਹਿਲੋਂ ਕ੍ਰੋਧ ਹੋਇਆ ਤੇ ਫਿਰ ਝਗੜਾ ਹੋਇਆ। ਕ੍ਰੋਧ ਤੋਂ ਬਿਨਾਂ ਕੋਈ ਲੜਾਈ ਨਹੀਂ ਲੜ ਸਕਿਆ। ਉਹ ਦਸਵੇਂ ਪਾਤਸ਼ਾਹ ਖੁਦ ਲਿਖਦੇ ਆ ਕਿ ਜੱਬੇ ਬਾਣ ਲਾਗਿਓ, ਸਾਨੂੰ ਤੀਰ ਵੱਜ ਗਿਆ। ਉਹ ਜਿਹੜੀ ਪਹਿਲੀ ਜੰਗ ਲੜੀ ਉੱਥੇ ਭੰਗਾਣੀ ਦੀ ਕੋਈ, ਕਹਿੰਦੇ ਜਦੋਂ ਸਾਨੂੰ ਤੀਰ ਲੱਗਾ ਸਾਨੂੰ ਗੁੱਸਾ ਆ ਗਿਆ। ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਰੋਸ ਦਾ ਮਤਲਬ ਹੀ ਗੁੱਸਾ ਹੀ ਹੁੰਦਾ ਹੈ। ਜਿੱਦਾਂ ਗੁਰੂ ਨਾਨਕ ਸਾਹਿਬ ਨੇ ਆਖਿਆ ਵੀ ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ।
ਤੇ ਗੁਰੂ ਨਾਨਕ ਸਾਹਿਬ ਨੇ ਆਖਿਆ ਵੀ ਮੈਨੂੰ ਵੀ ਰੋਸ ਆ ਗਿਆ ਵਾ, ਤੇ ਐ ਰੱਬਾ ਤੈਨੂੰ ਨਹੀਂ ਕਦੀ ਕੋਈ ਗੁੱਸਾ ਆਇਆ? ਰੱਬ ਨੂੰ ਸਵਾਲ ਪੁੱਛਿਆ ਬਾਬਾ ਜੀ ਨੇ ਕਿ ਤੈਨੂੰ ਕਦੀ ਨਹੀਂ ਗੁੱਸਾ ਆਇਆ? ਤੇ ਮਹਾਰਾਜ ਕਹਿੰਦੇ, ਜੇ ਤੂੰ ਸਾਹਿਬ ਆਵੇ ਰੋਹੇ, ਉਹ ਤੇਰੇ ਤੂੰ ਉਹਨਾਂ ਕਾ। ਕਹਿੰਦੇ ਜਿੱਦਾਂ ਇੱਕ ਮਾਂ ਗੁੱਸਾ ਕਰਦੀ ਹੈ ਨਾ ਬੱਚੇ ਤੇ ਘੜੀ ਪਲ ਵਾਸਤੇ, ਫਿਰ ਲਾਡ ਲਡਾਉਂਦੀ ਆ, ਇੰਨਾ ਕੁ ਤਾਂ ਗੁੱਸਾ ਰੱਬ ਨੂੰ ਵੀ ਆ ਜਾਂਦਾ, ਇੰਨਾ ਕੁ ਤਾਂ ਗੁੱਸਾ ਗੁਰੂਆਂ ਨੂੰ ਵੀ ਆ ਜਾਂਦਾ ਆਪਣੇ ਚੇਲਿਆਂ ਉੱਤੇ। ਉਹ ਤਾਂ ਕਹਿ ਹੀ ਦਿੰਦੇ ਮੁੜ ਕੇ ਸਾਡੇ ਮੱਥੇ ਨਾ ਲੱਗਿਓ ਜੀ। ਜਦੋਂ ਭਾਈ ਗੌਰੇ ਨੇ ਭਾਈ ਜੱਸੇ ਦਾ ਕਤਲ ਕਰ ਦਿੱਤਾ, ਸਤਵੇਂ ਪਾਤਸ਼ਾਹ ਦੇ ਸਨਮੁਖ ਰਹਿਣ ਵਾਲਾ ਭਾਈ ਜੱਸਾ ਚੌਰ ਬਰਦਾਰੀ, ਉਹਦਾ ਕਤਲ ਕਰਤਾ ਭਾਈ ਗੌਰੇ ਨੇ। ਤੇ ਸਤਵੇਂ ਪਾਤਸ਼ਾਹ ਨੇ ਆਖਿਆ ਸਾਡੇ ਮੱਥੇ ਨਾ ਲੱਗੀਂ। ਇਹਦਾ ਮਤਲਬ ਗੁੱਸਾ ਆ ਗਿਆ। ਇਹ ਤਾਂ ਸੁਭਾਵਿਕ ਹੈ, ਜਦੋਂ ਮੇਰੀ ਭਾਵਨਾ ਦੇ ਕੰਮ ਕੋਈ ਉਲਟ ਹੋਏਗਾ ਤਾਂ ਫਿਰ ਇਹ ਤਾਂ ਸੁਭਾਵਿਕ ਹੀ ਹੈ। ਉਹ ਜੋਗੀ ਜੋਗੀਆਂ ਨੂੰ ਜਦੋਂ ਕਿਹਾ ਬਾਬੇ ਜੀ ਨੇ ਵੀ ਥੱਲੇ ਜਾਓ, ਜਾ ਕੇ ਲੋਕਾਂ ਨੂੰ ਕੋਈ ਗਿਆਨ ਦਿਓ, ਤੁਸੀਂ ਤਾਂ ਲੁਕ ਛਿਪ ਕੇ ਬਹਿ ਗਏ, ਤੁਹਾਡੇ ਕੋਲ ਗਿਆਨ ਸੀ। ਕਹਿਣ ਲੱਗੇ ਬਾਬਾ ਜੀ ਅਸੀਂ ਨਹੀਂ ਜਾਣਾ ਥੱਲੇ। ਇਹ ਕਿਉਂ ਨਹੀਂ ਜਾਣਾ, ਕੀ ਗੱਲ ਹੈ? ਕਹਿਣ ਲੱਗੇ ਦੁਨੀਆ ਸੜੀ ਭੁੱਜੀ ਪਈ ਕ੍ਰੋਧ ਦੇ ਨਾਲ, ਕ੍ਰੋਧ ਨਾਲ, ਤੇ ਸਾਡੇ ਕੋਲ ਆ ਸ਼ਾਂਤੀ ਤੇ ਉਹਨਾਂ ਕੋਲ ਆ ਕ੍ਰੋਧ। ਹੁਣ ਕ੍ਰੋਧ ਦਾ ਤੇ ਸ਼ਾਂਤੀ ਦਾ ਕਿਤੇ ਮੇਲ ਹੋ ਸਕਦਾ ਹੈ? ਇਉਂ ਕਹਿ ਲਓ ਜੇ ਅੱਗ ਦਾ ਤੇ ਘਿਓ ਦਾ ਕਦੇ ਮੇਲ ਹੋ ਸਕਦਾ ਹੈ? ਅੱਗ ਤੇ ਸਾੜ ਦੂ ਘਿਓ ਨੂੰ। ਕਹਿਣ ਲੱਗੇ ਬਾਬਾ ਜੀ ਅਸੀਂ ਆ ਰਾਜ ਘਰ ਬਾਰ ਛੱਡ ਕੇ, ਰਾਜ ਛੱਡ ਕੇ ਤੇ ਤਪੱਸਿਆ ਕੀਤੀ ਅਤੇ ਸ਼ਾਂਤੀ ਪ੍ਰਾਪਤ ਕੀਤੀ ਆ। ਜਿਸ ਤਰ੍ਹਾਂ ਗੁਰੂ ਅਰਜਨ ਜੀ ਅਰਜਨ ਦੇਵ ਸਾਹਿਬ ਕਹਿੰਦੇ, ਸ਼ਾਂਤ ਪਾਈ ਗੁਰ ਸਤਿਗੁਰ ਪੂਰੇ। ਦੁਨੀਆ ਤੇ ਜਿੰਨੇ ਵੀ ਜੰਗ ਹੋਏ, ਕਲੇਸ਼ ਹੋਏ, ਲੜਾਈ ਝਗੜੇ ਹੋਏ, ਪਹਿਲੋਂ ਕ੍ਰੋਧ ਹੋਇਆ, ਪਹਿਲੋਂ ਰੋਸ ਜਾਗਿਆ। ਸਾਡਾ ਵੀ ਅੰਗਰੇਜ਼ਾਂ ਦੇ ਵਰਖਲਾਫ ਰੋਸ ਜਾਗਿਆ ਤੇ ਅਸੀਂ ਆਜ਼ਾਦੀ ਪ੍ਰਾਪਤ ਕੀਤੀ।
ਤੇ ਕੋਈ ਸਿਆਣਾ ਬੰਦਾ ਕਹਿਣ ਦਿਆ ਸੀ ਵੀ ਜਿੱਥੋਂ ਇਸਲਾਮ ਆਰੰਭ ਹੋਇਆ ਮੱਕੇ ਤੋਂ, ਤੇ ਸਾਡਾ ਧਰਮ ਕਿੱਥੋਂ ਆਰੰਭ ਹੋਇਆ? ਨਨਕਾਣਾ ਸਾਹਿਬ ਤੋਂ। ਅਜੇ ਤੱਕ ਮੁਸਲਮਾਨਾਂ ਨੇ ਕੋਈ ਗੈਰ ਬੰਦਾ ਆਪਣੇ ਉਸ ਅਸਥਾਨ 'ਤੇ ਪ੍ਰਵੇਸ਼ ਨਹੀਂ ਕਰਨ ਦਿੱਤਾ ਅਜੇ ਤੱਕ, ਤੇ ਨਾ ਉਹਨਾਂ ਕਰਨ ਦੇਣਾ ਹੀ ਆ। ਤੇ ਆਪਾਂ ਸੌ ਸਾਲ ਕੁੱਟ ਖਾਧੀ ਅੰਗਰੇਜ਼ਾਂ ਕੋਲੋਂ ਤੇ ਨਾਲੇ ਆਪਣੀ ਜਗ੍ਹਾ ਨਨਕਾਣਾ ਸਾਹਿਬ ਛੱਡ ਕੇ ਆ ਗਏ, ਤੇ ਬਹਾਦਰ ਆਪਾਂ ਬਹੁਤ ਜ਼ਿਆਦਾ ਹੀ ਆ। ਸੌ ਸਾਲ ਕੁੱਟ ਖਾਣ ਵਾਲੇ ਕਹਿੰਦੇ ਅਸੀਂ ਬਹਾਦਰ ਹੀ ਆ, ਪੰਜ ਸੌ ਗੁਰਦੁਆਰਾ ਵੀ ਛੱਡ ਆਏ, ਬਹਾਦਰ ਹੀ ਆ। ਆਬਾਦ ਕੀਤੀਆਂ ਜਗੀਰਾਂ ਜ਼ਮੀਨਾਂ ਛੱਡ ਆਏ, ਬਹਾਦਰ ਹੀ ਆ ਆਪਾਂ। ਇਹ ਕੋਈ ਜੇ ਦੇਸ਼ ਦੀ ਆਜ਼ਾਦੀ ਨਹੀਂ ਹੋਈ, ਪੰਜਾਬ ਦੀ ਬਰਬਾਦੀ ਹੋਈ ਹੈ। ਖੈਰ, ਉਹ ਜੋਗੀ ਕਹਿਣ ਲੱਗੇ, ਬਾਬਾ ਜੀ ਅਸੀਂ ਘਰ ਬਾਰ ਛੱਡ ਕੇ ਨਾ ਤੇ ਤਪੱਸਿਆ ਕੀਤੀ ਆ, ਤੇ ਸਾਡੇ ਕੋਲ ਵਾ ਸ਼ਾਂਤੀ, ਤੇ ਉਧਰ ਵਾ ਅੱਗ। ਹੁਣ ਅੱਗ ਦਾ ਤੇ ਘਿਓ ਦਾ ਕੀ ਮੇਲ ਹੈ? ਤੇ ਮਹਾਰਾਜ ਕਹਿੰਦੇ ਨਹੀਂ ਨਹੀਂ, ਇੱਡੀ ਕੋਈ ਗੱਲ ਨਹੀਂ ਹੈਗੀ, ਤੁਸੀਂ ਲੋਕਾਂ ਕੋਲ ਡਰੋ ਨਾ ਤੇ ਲੋਕਾਂ 'ਚ ਜਾਓ। ਉਹ ਕਹਿਣ ਲੱਗੇ ਸਾਨੂੰ ਤਾਂ ਡਰ ਹੀ ਬੜਾ ਆਉਂਦਾ ਵਾ। ਜਿੱਦਾਂ ਕਬੀਰ ਨੇ ਨਹੀਂ ਕਿਹਾ ਕਿ ਜੋ ਪ੍ਰਭ ਕੀਏ ਭਗਤ ਤੇ ਬਾਹਜ, ਜਿਹੜੇ ਬੰਦੇ ਬੰਦਗੀਆਂ ਨਹੀਂ ਨਾ ਕਰਦੇ, ਭਜਨ ਨਹੀਂ ਕਰਦੇ, ਉਹਨਾਂ ਕੋਲੋਂ ਸਦਾ ਡਰ ਕੇ ਰਹੋ, ਲੁਕ ਕੇ ਰਹੋ, ਜਿਸ ਰਾਹ ਵਿੱਚ ਆਉਂਦੇ ਉਹਨੂੰ ਰਾਹ ਛੱਡ ਦਿਓ। ਹੁਣ ਕਬੀਰ ਵਰਗਿਆਂ ਨੇ ਸਮੇਂ ਦੀ ਜਿਹੜੀ ਹਕੂਮਤ ਸੀ ਉਹਦੇ ਨਾਲ ਟੱਕਰ ਲਈ, ਪਰ ਉਹ ਕਹਿੰਦਾ ਮਨਮੁਖਾਂ ਤੋਂ ਮੈਂ ਡਰਦਾ ਵਾਂ। ਭਗਤ ਨਾਮਦੇਵ ਵੀ ਕਹਿੰਦੇ ਮੈਂ ਵੀ ਡਰ ਕੇ ਰਹਿੰਦਾ ਇਹਨਾਂ ਲੋਕਾਂ ਕੋਲੋਂ। ਜਿਹੜਾ ਉਹਨੇ ਭਗਤ ਨਾਮਦੇਵ ਜੀ ਨੇ ਕਿਹਾ, ਪਰ ਤਨ ਪਰ ਦਾਰਾ ਪਰ ਹਰੀ, ਤਿਨ ਕੇ ਨਿਕਟ ਬਸੇ ਨਰ ਹਰੀ।
ਜੋ ਨਾ ਭਜੰਤੇ ਨਾਰਾਇਣਾ ਤਿਨ ਕੋ ਮੈਂ ਨਾ ਕਰੂੰ ਦਰਸ਼ਣਾ। ਮੈਂ ਉਹਦੇ ਮੱਥੇ ਨਹੀਂ ਲੱਗਣਾ ਜਿਹੜਾ ਰੱਬ ਦੀ ਬੰਦਗੀ ਨਹੀਂ ਕਰਦਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਫਿਰ ਜਿਹੜਾ ਰੱਬ ਦੀ ਬੰਦਗੀ ਕਰਦਾ ਨਾ ਬੰਦਾ, ਹੁਣ ਤੇ ਚਲੋ ਲੋਕੀ ਹਟ ਗਏ ਇਹ ਕੰਮ ਕਰਨ ਨੂੰ, ਹੁਣ ਤੇ ਸਾਧ ਵੀ ਨਹੀਂ ਕਰਦੇ, ਡੇਰਿਆਂ ਵਾਲੇ ਵੀ ਨਹੀਂ ਕਰਦੇ। ਕੋਈ ਜੀ ਅਸੀਂ ਉਹ ਉੱਥੇ ਚੱਲੇ, ਬੰਨ੍ਹ ਟੁੱਟ ਗਿਆ ਜੀ, ਅਸੀਂ ਗੰਦਾ ਨਾਲਾ ਸਾਫ਼ ਕਰਨ ਚੱਲੇ ਹਾਂ ਜੀ, ਉਹ ਇੱਕ ਨਵਾਂ ਹੀ ਕੰਮ ਤੁਰ ਗਿਆ। ਆਨੰਦ ਸਾਹਿਬ, ਅਨੰਦਪੁਰ ਸਾਹਿਬ ਲਾਗੇ ਕੋਈ ਬਾਬਾ ਸੜਕ ਹੀ ਬਣਾਉਣ ਲੱਗ ਪਿਆ। ਨਾ ਦੱਸੋ, ਸੜਕ ਸਰਕਾਰਾਂ ਬਣਾਉਂਦੀਆਂ ਹੁੰਦੀਆਂ ਕਿ ਬਾਬੇ ਬਣਾਉਂਦੇ ਹੁੰਦੇ? ਪਤਾ ਨਹੀਂ ਬਾਬਿਆਂ ਦੀ ਕਿਉਂ ਮੱਤ ਮਾਰੀ ਗਈ ਇਹਨਾਂ ਦੀ। ਮੈਂ ਤਾਂ ਬੜਾ ਹੈਰਾਨ ਵਾਂ ਕਿ ਤੁਸੀਂ ਗੁਰਦੁਆਰੇ ਬੈਠੋ, ਸੰਗਤਾਂ ਨੂੰ ਬਿਠਾਓ, ਪਾਠ ਕਰੋ, ਕੀਰਤਨ ਕਰੋ, ਕਥਾ ਕਰੋ, ਹੈਂ, ਕੋਈ ਸੰਥਿਆ ਦਿਓ, ਕੋਈ ਬੱਚਿਆਂ ਨੂੰ ਕੋਈ ਵਿਦਿਆਲਾ ਖੋਲ੍ਹੋ, ਤੁਸੀਂ ਸੜਕਾਂ ਬਣਾਉਣ ਲੱਗ ਪਏ। ਕਿਉਂ ਮੱਤ ਮਾਰੀ ਗਈ ਇਹਨਾਂ ਲੋਕਾਂ ਦੀ? ਉਹ ਕਹਿੰਦੇ ਜੋ ਪ੍ਰਭ ਕੀਏ ਭਗਤ ਤੇ ਬਾਝ, ਪਰ ਇੱਕ ਗੁਰੂ ਨਾਨਕ ਸਾਹਿਬ ਕਹਿੰਦੇ ਰਾਮ ਨਾਮ ਜਿਤ ਰਾਪੇ ਜਾਂ ਕਾ ਉਪਦਰਸ਼ ਦਰਸ਼ਨ ਉਪ ਉਪਜੰਪ ਦਰਸ਼ਨ ਕੀਜੇ ਤਾਂ ਕਾ। ਕਹਿੰਦੇ ਸੂਰਜ ਨੇ ਤਪਣਾ ਤੇ ਤਪਣ ਤੋਂ ਪਹਿਲਾਂ ਪਹਿਲਾਂ ਨਾ ਕਿਤੇ ਠੰਡੇ ਬੰਦੇ ਨੂੰ ਮਿਲੋ ਜਿਹੜਾ ਠੰਡਾ ਹੋ ਗਿਆ। ਤੇ ਠੰਡਾ ਠੁੰਡਾ ਤਾਂ ਹੁਣ ਹੈ ਕੋਈ ਨਹੀਂ ਇੱਥੇ। ਉਹ ਕਹਿਣ ਲੱਗੇ ਵੀ ਅਸੀਂ ਨਹੀਂ ਦੁਨੀਆ 'ਚ ਜਾਣਾ, ਸਾਡੇ ਕੋਲ ਸ਼ਾਂਤੀ ਆ, ਸਾਡੇ ਕੋਲ ਠੰਡ ਵਾ, ਉੱਧਰ ਅੱਗ ਵਾ। ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਡਰੋ ਨਾ, ਜਾਓ ਤੁਸੀਂ ਬਚ ਕੇ ਰਹੋ ਉਹਨਾਂ ਕੋਲ। ਕਹਿੰਦੇ ਕਿਵੇਂ ਬਚਿਆ ਜਾ ਸਕਦਾ? ਫਿਰ ਉਹਨਾਂ ਨੇ ਇੱਕ ਸਵਾਲ ਕੀਤਾ ਬਾਬੇ ਨੂੰ, ਜਦੋਂ ਉਹਨਾਂ ਬਾਬਾ ਜੀ ਨੇ ਆਖਿਆ ਨਾ ਵੀ ਤੁਸੀਂ ਜਾਓ, ਉਹ ਕਹਿੰਦੇ ਅਸੀਂ ਨਹੀਂ ਜਾਂਦੇ ਇਹਨਾਂ ਲੋਕਾਂ ਕੋਲ। ਨਾ ਨਾ। ਉਹਨਾਂ ਫਿਰ ਸਵਾਲ ਕੀਤਾ ਸਿੱਧ ਗੋਸ਼ਟ ਦੇ ਅੰਦਰ। ਉਹ ਕਹਿਣ ਲੱਗੇ ਸਾਨੂੰ ਜਵਾਬ ਦੇ ਦਿਓ, ਤੇ ਜੇ ਤੁਹਾਡਾ ਜਵਾਬ ਸਹੀ ਹੋਊਗਾ ਤੇ ਫਿਰ ਅਸੀਂ ਜਾਵਾਂਗੇ, ਵਰਨਾ ਅਸੀਂ ਨਹੀਂ ਜਾਵਾਂਗੇ ਦੁਨੀਆ 'ਚ। ਕਹਿਣ ਲੱਗੇ ਕੀ ਸਵਾਲ ਤੁਹਾਡਾ? ਕਹਿਣ ਲੱਗੇ ਹਿਵੇ ਕਾ ਘਰ ਮੰਦਰ ਅਗਨ ਪਿਰਾਹਨ। ਉਹ ਕਹਿਣ ਲੱਗੇ ਇੱਕ ਬਰਫ਼ ਦਾ ਘਰ ਬਣਿਆ ਹੋਵੇ, ਹਿਵੇ ਕਾ ਘਰ ਮੰਦਰ, ਘਰ ਮੰਦਰ ਇਕੱਠਾ ਇੱਕ ਹੀ ਕਹਿ ਲਓ। ਕਹਿਣ ਲੱਗੇ ਕੋਈ ਬਰਫ਼ ਦਾ ਘਰ ਬਣਿਆ ਹੋਵੇ ਤੇ ਅਗਨ ਪਿਰਾਹਨ, ਉਹਦੇ ਆਲੇ ਦੁਆਲੇ ਅੱਗ ਬਾਲ ਦਿਓ। ਪਿਰਾਹਨ ਕਹਿੰਦੇ ਨੇ ਚੋਲਾ ਪਾਉਣਾ।
ਉਹਦੇ ਆਲੇ ਦੁਆਲੇ ਅੱਗ ਦਾ ਢੇਰ ਹੋਵੇ ਤੇ ਉਹਦੇ ਆਲੇ ਬਰਫ਼ ਦਾ ਢੇਰ ਹੋਵੇ ਤੇ ਉਹਦੇ ਆਲੇ ਦੁਆਲੇ ਅੱਗ ਬਾਲ ਦਿਓ ਬਾਬਾ ਜੀ। ਆ ਵੇਖੋ, ਜਦੋਂ ਅਪ੍ਰੈਲ ਮਈ 'ਚ ਸੂਰਜ ਤਪਦਾ ਤੇ ਬਰਫ਼ ਖੁਰਦੀ ਆ ਪਹਾੜਾਂ 'ਤੇ ਪਈ। ਤੇ ਜੋਗੀ ਕਹਿਣ ਲੱਗੇ, ਜਿਸ ਅੱਗ ਆਪਣੇ ਬਰਫ਼ ਦੇ ਢੇਰ ਦੇ ਆਲੇ ਦੁਆਲੇ ਅੱਗ ਬਾਲ ਦਿਓ ਤੇ ਕੋਈ ਇਹ ਸੋਚੇ ਵੀ ਅੱਗ ਇਹ ਹੁਣ ਬਰਫ਼ ਖੁਰੇ ਨਾ, ਤੇ ਕਿੱਦਾਂ ਬਚੂਗੀ ਉਹ? ਹਿਵੇ ਕਾ ਘਰ ਮੰਦਰ, ਕੋਈ ਬਰਫ਼ ਦਾ ਘਰ ਬਣਿਆ ਹੋਵੇ, ਅਗਨ ਪਿਰਾਹਨ, ਉਹਦੇ ਆਲੇ ਦੁਆਲੇ ਅੱਗ ਬਾਲ ਦਿਓ ਜੇ, ਤੇ ਕਵਣ ਗੁਫਾ, ਉਸ ਬਰਫ਼ ਨੂੰ ਹੁਣ ਕਿਹੜੀ ਗੁਫਾ 'ਚ ਰੱਖੋਗੇ ਤੁਸੀਂ? ਜਦੋਂ ਅੱਗ ਹੀ ਬਲ ਗਈ ਆ ਤੇ ਹੁਣ ਉਹਨੂੰ ਕਵਣ ਗੁਫਾ, ਮਤਲਬ ਕਿਹੜੇ ਤਰੀਕੇ ਨਾਲ ਉਹਨੂੰ ਗੁਫਾ ਕਰੋਗੇ, ਬਚਾਓਗੇ ਉੱਥੋਂ? ਜਿਤ ਰਹੇ ਅਵਾਹਨ, ਅਵਾਹਨ ਮੈਨੇ ਚੱਲਣਾ, ਖੁਰ ਜਾਣਾ। ਹੁਣ ਕਿਹੜੀ ਗੁਫਾ ਵਾ, ਕਿਹੜਾ ਤਰੀਕਾ ਵਾ ਜਿਸ ਬਰਫ਼ ਦੇ ਆਲੇ ਦੁਆਲੇ ਅੱਗ ਬਲਦੀ ਹੋਵੇ ਤੇ ਉਹਨੂੰ ਹੁਣ ਕਿਸ ਤਰ੍ਹਾਂ ਖੁਰਨ ਤੋਂ ਬਚਾਓਗੇ? ਬਾਬਾ ਜੀ ਕਹਿੰਦੇ, ਗੱਲ ਤੇ ਤੁਹਾਡੀ ਵੀ ਠੀਕ ਵਾ। ਕਹਿੰਦੇ ਕਿ ਗੱਲ ਸਾਡੀ ਠੀਕ ਹੀ ਆ ਵੀ ਉਹ ਕ੍ਰੋਧੀ ਆ, ਸੜੇ ਆ, ਭੁੱਜੇ ਆ, ਸਾਡੇ ਕੋਲ ਸ਼ਾਂਤੀ ਆ, ਉਹ ਸਾਨੂੰ ਜਲੀਲ ਕਰਨਗੇ, ਸਾਡੀ ਸ਼ਾਂਤੀ ਭੰਗ ਹੋ ਜਾਏਗੀ, ਅਸੀਂ ਨਹੀਂ ਉਹਨਾਂ ਕੋਲ ਜਾਣਾ। ਤੇ ਜਦੋਂ ਬਾਬਾ ਗੁਰੂ ਨਾਨਕ ਉਹਨਾਂ ਲੋਕਾਂ 'ਚ ਵਿਚਰਿਆ ਜਿਹੜੇ ਕ੍ਰੋਧੀ ਸਨ, ਠੱਗ ਸਨ, ਚੋਰ ਸਨ, ਰਾਖਸ਼ ਸਨ, ਤੇ ਬਾਬਾ ਫੇਰ ਵੀ ਸਲਾਮਤ ਰਿਹਾ। ਕਿੱਦਾਂ ਕਿੱਦਾਂ ਦੇ ਵਿਅਕਤੀ ਗੁਰੂ ਨਾਨਕ ਸਾਹਿਬ ਜੀ ਨੂੰ ਮਿਲੇ, ਬਾਬੇ ਨੇ ਕਦੀ ਕ੍ਰੋਧ ਨਹੀਂ ਕੀਤਾ ਨਾ। ਵਲੀ ਕੰਧਾਰੀ ਵਰਗੇ, ਹਾਂਜੀ, ਕ੍ਰੋਧ ਕ੍ਰੋਧ ਨਹੀਂ। ਕਿਉਂ? ਗੁਰੂ ਨਾਨਕ ਸਾਹਿਬ ਖੁਦ ਲਿਖਦੇ ਆਪਣੀ ਕਲਮ ਨਾਲ, ਗੁਰਦਾਤਾ ਗੁਰ ਹਿਵੇ ਕਰ। ਬੜੀ ਤਰਾਸਦੀ ਹੈ ਕਿ ਅਸੀਂ ਕਥਾ ਕਰਦਿਆਂ ਵੀ ਇਤਿਹਾਸ ਸੁਣਾਈ ਜਾਂਦੇ ਹਾਂ, ਅਸੀਂ ਕਥਾ ਕਰਦੇ ਹਾਂ ਬਾਬਿਆਂ ਦੀਆਂ ਕਹਾਣੀਆਂ ਸੁਣਾਈ ਜਾਂਦੇ ਹਾਂ। ਬੜੀ ਤਰਾਸਦੀ। ਕੋਈ ਸਿਆਣਾ ਬੰਦਾ ਕਹਿਣ ਦਿਆ ਸੀ, ਕੋਈ ਬਾਣੀ ਦਾ ਬਚਨ ਆਉਂਦਾ ਮਹਾਰਾਜ ਜੀ ਦਾ ਕਿ ਸੇਵਕ ਸਿੱਖ ਪੂਜਣ ਸਭ ਆਵੇ। ਗੁਰੂ ਦੇ ਕੋਲ ਸੇਵਕ ਵੀ ਆਉਂਦੇ ਨੇ ਤੇ ਗੁਰੂ ਕੋਲ ਸਿੱਖ ਵੀ ਆਉਂਦੇ ਨੇ। ਸੇਵਕ ਸਿੱਖ ਪੂਜਣ ਸਭ ਆਵੇ, ਸਭ ਗਾਵੇ ਹਰ ਹਰ ਬਾਣ, ਹਰ ਹਰ ਉੱਤਮ ਬਾਣੀ। ਕਹਿਣ ਲੱਗੇ ਕੀਰਤਨ ਸਾਰੇ ਕਰ ਸਕਦੇ ਆ, ਪਾਠ ਸਾਰੇ ਲੋਕ ਕਰ ਸਕਦੇ ਆ, ਨਾਮ ਜਪ ਸਕਦੇ ਆ। ਪਰ ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਬਾਣੀ ਦੀ ਕਥਾ ਨਹੀਂ ਕਿਸੇ ਨੂੰ ਕਰਨੀ ਆਉਂਦੀ। ਨਾ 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 ਨਾ, ਇਹ ਜਿਹੜੀ ਕਥਾ ਹੋਣ ਦੀ ਨਾ ਵੱਡੇ ਵੱਡੇ ਸਟੇਜਾਂ ਤੋਂ, ਇਹ ਕਥਾ ਨਹੀਂ, ਇਹ ਤਾਂ ਟਾਈਮ ਪਾਸ ਕਰਨ ਦੇ ਆ। ਕਦੀ ਕ੍ਰੋਧ ਤੇ ਨਹੀਂ ਬੋਲੇ, ਕਦੀ ਲੋਭ ਤੇ ਨਹੀਂ ਬੋਲੇ, ਕਦੀ ਗੁਰੂ ਦੀ ਵਿਆਖਿਆ ਨਹੀਂ ਕਰਕੇ ਦੱਸੀ ਵੀ ਗੁਰੂ ਕਹਿੰਦੇ ਕਿਹਨੂੰ ਆ। ਨਾ, ਇੱਕ ਪੜ੍ਹ ਦਿੰਦਾ, ਦੂਜਾ ਕਹਿੰਦਾ ਸਤਿਨਾਮ ਜੀ, ਇੱਦਾਂ ਹੀ ਆ ਜੀ। ਲਓ, ਜਿੱਦਾਂ ਅੱਜ ਸੀ ਕਿ ਰੋਸ ਨਾ ਕੀਜੇ ਅੰਮ੍ਰਿਤ ਪੀਜੇ, ਤੇ ਉਹਨੇ ਕਹਿ ਦਿੱਤਾ ਕਥਾਵਾਚਕ ਨੇ, ਜਦੋਂ ਉਹਨੇ ਪੜ੍ਹਿਆ ਰੋਸ ਨਾ ਕੀਜੇ ਅੰਮ੍ਰਿਤ ਪੀਜੇ, ਗੁਰੂ ਨਾਨਕ ਸਾਹਿਬ ਨੇ ਆਖਿਆ ਪੰਡਤ ਜੀ ਰੋਸ ਨਾ ਕਰੋ ਜੇ। ਲਾ, ਇਹ ਕੋਈ ਵਿਆਖਿਆ ਵਾ? ਇਹਨਾਂ ਕਰਕੇ ਆਪਣਾ ਸਮਾਂ ਸਾਰ ਲਿਆ ਉਹਨੇ। ਨਹੀਂ ਨਹੀਂ, ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਸਾਰਿਆਂ ਨੂੰ ਬਾਣੀ ਥੋੜ੍ਹਾ ਵਿਚਾਰ ਆਉਂਦੀ। ਇਹ ਜਿਹੜੀ ਵੱਡੀਆਂ ਵੱਡੀਆਂ ਸਟੇਜਾਂ 'ਤੇ ਬੈਠ ਕੇ ਕਰਨ ਦੇ, ਇਹਨੇ ਸੌ ਵਿੱਚੋਂ ਨੜਿਨਵਿਆਂ ਨੂੰ, ਨੜਿਨਵਿਆਂ ਅਠਾਨਵਿਆਂ ਨੂੰ ਨਹੀਂ ਆਉਂਦੀ, ਇੱਕ ਦੋ ਹੀ ਕਰਦੇ ਉੱਥੇ ਆਣ ਕੇ, ਬਾਕੀ ਉੱਦਾਂ ਹੀ ਚੱਲਦਾ ਕੰਮ। ਤੇ ਉਹ ਕਹਿਣ ਲੱਗੇ ਫਿਰ ਸਾਨੂੰ ਦੱਸੋ ਵੀ ਇਸ ਤਰ੍ਹਾਂ ਕਿਵੇਂ ਬਚਿਆ ਜਾ ਸਕਦਾ ਹੈ। ਵੇਖੋ ਹੁਣ ਗੁਰੂ ਅੰਗਦ ਸਾਹਿਬ ਨੂੰ ਖਡੂਰ ਸਾਹਿਬ ਦੇ ਬੰਦਿਆਂ ਨੇ ਆਖਿਆ ਵੀ ਤੁਸੀਂ ਪਿੰਡ ਛੱਡ ਦਿਓ। ਮੈਂ ਆਪਣੇ ਘਰ 'ਚ ਬੈਠਾ ਹੋਵਾਂ, ਪਿੰਡ 'ਚ ਬੈਠਾ ਹਾਂ, ਤੇ ਕੋਈ ਮੈਨੂੰ ਆਖਿਆ ਪਿੰਡ ਛੱਡ ਕੇ ਭੱਜ ਜਾ ਇੱਥੋਂ, ਤੇ ਖੜਕੂਗੀ ਨਾ ਫਿਰ, ਠਾ ਠਾ ਹੋਊਗੀ ਨਾ ਕਿ ਪਿੰਡ ਮੇਰਾ, ਘਰ ਮੇਰਾ। ਪਰ ਗੁਰੂ ਅੰਗਦ ਸਾਹਿਬ ਦੇ ਚਿਹਰੇ ਉੱਤੇ ਫਰਕ ਨਹੀਂ ਪਿਆ ਇਸ ਬੋਲ ਦਾ। ਉਹਨਾਂ ਕਿਹਾ ਕੋਈ ਗੱਲ ਨਹੀਂ, ਜੇ ਸਾਡੇ ਛੱਡ ਘਰ ਛੱਡਣ ਨਾਲ, ਸਾਡੇ ਪਿੰਡ ਛੱਡਣ ਨਾਲ ਕੋਈ ਤੁਹਾਡਾ ਭਲਾ ਹੋ ਜਾਵੇ, ਇਹਦੋਂ ਵੱਡੀ ਹੋਰ ਕਿਹੜੀ ਗੱਲ ਹੋ ਸਕਦੀ ਹੈ? ਅਸੀਂ ਅੱਜ ਹੀ ਛੱਡ ਜਾਂਦੇ ਹਾਂ। ਕਿਉਂ? ਗੁਰਦਾਤਾ ਗੁਰ ਹਿਵੇ ਘਰ, ਗੁਰੂ ਬਰਫ ਵਾ, ਉੱਤੇ ਉੱਤੇ ਕੋਈ ਤਪਸ਼ ਦਾ ਅਸਰ ਨਹੀਂ ਆ। ਬਾਹਰੀ ਬਰਫ਼ ਤਾਂ ਹੁਣ ਤਪ ਜਾਂਦੀ, ਜਦੋਂ ਤੋਂ ਖੁਰ ਜਾਂਦੀ ਹੈ। ਗੁਰੂ ਉਹ ਬਰਫ਼ ਆ ਜਿਹੜੀ ਖੁਰਦੀ ਨਹੀਂ ਹੈ। ਚਾਂਦਨੀ ਚੌਂਕ ਵਿੱਚ ਹੀ ਬੈਠ ਕੇ ਸ਼ਾਂਤੀ ਨਹੀਂ ਭੰਗ ਹੋਈ, ਲਾਹੌਰ ਦੀ ਤੱਤੀ ਤਵੀ ਵੀ ਸ਼ਾਂਤੀ ਨਹੀਂ ਭੰਗ ਕਰ ਸਕੀ। ਚੌਂ ਪੁੱਤਰਾਂ ਦਾ ਵਿਛੋੜਾ ਤੇ ਅਨੰਦਪੁਰ ਵਿਛੜ ਜਾਣਾ ਤੇ ਮਾਛੀਵਾੜੇ ਇਕੱਲੇ ਪਏ ਹੋਣਾ, ਸ਼ਾਂਤੀ ਭੰਗ ਹੋਈ ਨਹੀਂ ਹੈ। ਇਹਨੂੰ ਕਹਿੰਦੇ ਗੁਰੂ। ਗੁਰਦਾਤਾ ਗੁਰ ਹਿਵੇ ਕਰ।
ਤੇ ਗੁਰੂ ਅਮਰਦਾਸ ਨੂੰ ਲੱਤ ਮਾਰੀ ਗੁਰੂ ਅੰਗਦ ਸਾਹਿਬ ਦੇ ਪੁੱਤਰ ਦਾਤੂ ਨੇ। ਤੇ ਗੁਰੂ ਅਮਰਦਾਸ ਕਹਿੰਦੇ, ਤੁਹਾਡੇ ਪੈਰ ਨੂੰ ਸੱਟ ਤਾਂ ਨਹੀਂ ਲੱਗੀ ਜੇ? ਹੁਣ ਸੰਗਤਾਂ ਆਲੇ ਦੁਆਲੇ ਬੈਠੀਆਂ ਹੋਣ, ਮੰਜੇ ਤੇ ਗੁਰੂ ਸਾਹਿਬ ਜੀ ਬੈਠੇ ਹੋਣ ਤੇ ਗੁਰੂ ਨੂੰ ਕੋਈ ਲੱਤ ਮਾਰ ਦੇਵੇ। ਉੱਥੇ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਵਰਗੇ ਸਿੱਖ ਬੈਠੇ ਹੋਏ ਸਨ ਤੇ ਗੁੱਸਾ ਤਾਂ ਆਇਆ ਹੀ ਹੋਊਗਾ ਸਿੱਖਾਂ ਨੂੰ, ਪਰ ਜਿਸ ਨੂੰ ਲੱਤ ਮਾਰੀ ਗਈ ਉਹ ਕੀ ਕਹਿੰਦੇ ਨੇ? ਏਕ ਤੇ ਸਰੀਰ ਬਿਰਧ ਭਏ ਹੋਏ, ਦੁਤੀਆ ਕਠਨ ਸੇਵ ਕਰ ਰਹੇ ਹੋ ਹੈ। ਮੈਂ ਬੜੀ ਕਠਨ ਸੇਵਾ ਕੀਤੀ ਆ, ਸਰੀਰ ਸੁੱਕ ਗਿਆ, ਲੱਕੜ ਹੋ ਗਿਆ। ਬਾਰਾਂ ਸਾਲ ਗਾਗਰ ਢੋਈ ਆ, ਬਾਰਾਂ ਸਾਲ ਝਾੜੂ ਫੇਰਿਆ ਖਡੂਰ ਸਾਹਿਬ, ਸਰੀਰ ਲੱਕੜ ਹੋ ਗਿਆ। ਆ ਤੁਸੀਂ ਦੇਖਦੇ ਨੇ ਅੱਜ ਕੱਲ੍ਹ ਦੇ ਬਾਬੇ ਕਿੱਦਾਂ ਐ ਲਿਸ਼ਕੇ ਪੋਚੇ, ਮੌਜਾਂ ਹੀ ਬਣੀਆਂ ਹੋਈਆਂ। ਕਹਿਣ ਲੱਗੇ ਸਰੀਰ ਬਿਰਧ ਹੋਣ ਕਰਕੇ, ਸਖਤ ਹੋਣ ਕਰਕੇ ਤੁਹਾਡੇ ਪੈਰ ਨੂੰ ਸੱਟ ਤਾਂ ਨਹੀਂ ਜੇ ਲੱਗੀ? ਇਹਨੂੰ ਕਹਿੰਦੇ ਗੁਰਦਾਤਾ ਗੁਰ ਹਿਵੇ ਕਰ। ਗੁਰੂ ਇੰਨਾ ਠੰਡਾ ਕਿ ਉਹਨੂੰ ਤੁਸੀਂ ਤਪਾ ਹੀ ਨਹੀਂ ਸਕਦੇ। ਤੇ ਜਦੋਂ ਬਾਬੇ ਬਕਾਲੇ ਗੋਲੀ ਚੱਗੀ ਚੱਲੀ ਤੇ ਉਦੋਂ ਗੁਰੂ ਗੁਰੂ ਤੇਗ ਬਹਾਦਰ ਜੀ ਤਪੇ ਨਹੀਂ। ਕਹਿਣ ਲੱਗੇ ਭਲੇ ਤੀਰ ਮਲ ਭਲੇ, ਉਹ ਗੋਲੀਆਂ ਚਲਾਉਣ ਵਾਲਿਆ ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ। ਤੇ ਉਹੀ ਗੁਰੂ ਤੇਗ ਬਹਾਦਰ ਜਦੋਂ ਮੱਥਾ ਟੇਕਣ ਆਏ ਦਰਬਾਰ ਸਾਹਿਬ, ਨਹੀਂ ਟੇਕਣ ਦਿੱਤਾ, ਗੁੱਸੇ ਨਹੀਂ ਹੋਏ, ਕਿਉਂਕਿ ਗੁਰ ਹਿਵੇ ਕਰ ਵਾ। ਕਹਿਣਗੇ ਕੋਈ ਗੱਲ ਨਹੀਂ, ਅਸੀਂ ਇੱਥੋਂ ਹੀ ਮੱਥਾ ਟੇਕ ਲਿਆ। ਇੰਨੇ ਠੰਡੇ। ਤੇ ਜੇ ਸਾਡੇ ਵਰਗੇ ਹੁੰਦੇ ਤੇ ਕਹਿੰਦੇ ਲੱਕੜ ਲਿਆਓ ਤੇ ਬੂਹਾ ਭੰਨੋ ਪਹਿਲਾਂ। ਜਿਹੜਾ ਬੂਹਾ ਭੰਨ ਕੇ ਮੱਥਾ ਟੇਕਿਆ, ਪਹਿਲੋਂ ਇਹਨਾਂ ਨੂੰ ਬੰਦੇ ਬਣਾਈਏ, ਬੰਦੇ ਬਣਾ ਕੇ ਬੂਹਾ ਤੋੜ ਕੇ ਮੱਥਾ ਟੇਕਿਆ ਤੇ ਉਹ ਕਾਹਦਾ ਮੱਥਾ ਹੁੰਦਾ ਹੈ? ਵੀਹ ਬੰਦੂਕਾਂ ਨਾਲ ਲੈ ਕੇ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ, ਇਹ ਕੋਈ ਮੱਥਾ ਟੇਕਣ ਥੋੜ੍ਹਾ ਜਾਣਾ ਹੁੰਦਾ ਹੈ, ਇਹ ਦਿਖਾਉਣ ਜਾਣਾ ਹੁੰਦਾ ਆਪਣੇ ਆਪ ਨੂੰ, ਅਸੀਂ ਅਸੀਂ ਵੀ ਕੁਝ ਹੈਗੇ ਹਾਂ। ਇਸ ਕਰਕੇ ਮਹਾਰਾਜ ਕਹਿੰਦੇ ਜਿਹੜਾ ਗੁਰੂ ਦਾ ਦੂਸਰਾ ਲੱਛਣ ਵਾ ਨਾ, ਉਹ ਠੰਡਾ ਵਾ, ਉਹ ਤਪਦਾ ਨਹੀਂ ਹੈ। ਤੇ ਆਪਣੇ ਆਪ ਨੂੰ ਪਰਖ ਲਈਏ ਆਪਾਂ, ਆਪਾਂ ਕਿੰਨੇ ਕੁ ਤਪਦੇ ਹਾਂ, ਕਿੰਨੇ ਕੁ ਗਰਮ ਹੋ ਜਾਂਦੇ, ਛੋਟੀ ਛੋਟੀ ਗੱਲ ਪਿੱਛੇ ਹੀ ਗਰਮ ਹੋ ਜਾਂਦੇ ਆਪਾਂ ਤਾਂ।
ਜਿੱਦਾਂ ਕਹਿੰਦੇ ਕਿਸੇ ਮਹਾਂਪੁਰਖ ਦੀ ਘਰ ਵਾਲੀ ਬੜੀ ਉਹਨੂੰ ਤਰਕ ਵਿਰਕ ਕਰਦੀ ਸੀ, ਮਿਹਣੇ ਮਾਰਦੀ। ਤੇ ਇੱਕ ਦਿਨ ਉਹਨੇ ਭਰਿਆ ਘੜਾ ਪਾਣੀ ਦਾ ਤੇ ਗਰਮ ਪਾਣੀ ਉਹਦੇ ਉੱਤੇ ਸੁੱਟ ਦਿੱਤਾ। ਸ਼ੇਖ ਸਾਦੀ ਆਪਣੀ ਜੀਵਨ ਗਾਥਾ ਲਿਖਦੇ, ਮੇਰੇ ਤੇ ਸੁੱਟ ਦਿੱਤਾ।
ਸਿਮਰਨ ਕਰੋ ਤੇ ਗੁਰੂ ਰਾਮਦਾਸ ਦੇ ਗੁਰੂ ਰਹਿਮਤਾਂ ਬਖਸ਼ਾਂ।